ਹਾਂਜੀ, ਸਭ ਨੂੰ ਸਤਿ ਸ਼੍ਰੀ ਅਕਾਲ ਜੀ।
ਮਾਈਕ ਲੈ ਲਓ।
ਔਰ ਮਾਈਕ ਲੈ ਲਾਂ ਕਿ ਇੱਦਾਂ ਹੀ ਚੱਲੂ?
ਹਾਂਜੀ, ਇਹ ਵਧੀਆ ਲੱਗੂਗਾ। ਜੇ ਨਾ ਸੈੱਟ ਲੱਗਾ ਫਿਰ ਕੋਈ
ਕੋਸ਼ਿਸ਼ ਕਰ
ਘੱਟ ਕਰ ਦੋ ਆਵਾਜ਼, ਬਹੁਤ ਘੱਟ ਕਰ ਦੋ।
ਗੀਤ ਤਾਂ ਮੇਰਾ ਦੁਗਾਣਾ ਜੀ, ਮੈਂ ਕੋਈ ਰਚਨਾ ਸੁਣਾ ਦਿਆਂ?
ਹਾਂ, ਸੁਣਾਓ ਸੁਣਾਓ।
ਇੱਕ ਪੈਰਾ ਉਹ ਸੁਣਾ ਦਿਓ, ਨਾਲ ਦੱਸ ਦਿਓ ਵੀ ਨਵਾਂ ਟਰੈਕ ਆਇਆ।
ਹਾਂਜੀ ਹਾਂਜੀ ਹਾਂਜੀ, ਜ਼ਰੂਰ। ਹਾਂਜੀ, ਮੇਰਾ ਟਰੈਕ ਹੈ ਡਰਿੰਕ, ਅਤੇ ਨਾਂ ਸੁਣ ਕੇ ਥੋੜ੍ਹਾ ਜਿਹਾ ਉਵੇਂ ਨਾ ਸੋਚਿਆ ਜੇ, ਉਹ ਐਂਡ ਉਹਦਾ ਮਤਲਬ ਡਰਿੰਕ ਦੇ ਖਿਲਾਫ ਹੀ ਆ। ਉਹਦਾ ਇੱਕ ਪਾਰਟ ਮੈਂ ਗਾ ਦਿੰਦਾ ਜੀ। ਯਾਰਾਂ ਦੀਆਂ ਗੱਲਾਂ ਬਸ ਹੁੰਦੀਆਂ ਕਮਾਲ ਨੀ, ਤਾਂ ਹੀ ਤਾਂ ਰਕਾਨੇ ਤੇਰੀ ਕੱਟ ਦਿੰਦਾ ਕਾਲ ਨੀ। ਰੱਖਦੇ ਸ਼ੌਕੀਨ ਜਿਵੇਂ ਡੱਬ ਵਿੱਚ ਬੋਤਲਾਂ, ਚਾਂਦੀ ਦੀ ਡੱਬੀ 'ਚ ਜਿਵੇਂ ਰੱਖੇ ਕਾਲਾ ਮਾਲ ਨੀ। ਤੈਨੂੰ ਦਿਲ ਦੇ ਕਲੋਜ਼ ਰੱਖਿਆ, ਨਾ ਰੱਖੀ ਦਿਲਾਂ ਵਿੱਚ ਦੂਰੀ ਸੋਹਣੀਏ। ਮੈਨੂੰ ਯਾਰ ਵੀ ਜ਼ਰੂਰੀ ਸੋਹਣੀਏ, ਤੇਰਾ ਪਿਆਰ ਵੀ ਜ਼ਰੂਰੀ ਸੋਹਣੀਏ। ਮੈਨੂੰ ਯਾਰ ਵੀ ਜ਼ਰੂਰੀ ਸੋਹਣੀਏ, ਤੇਰਾ ਪਿਆਰ ਵੀ ਜ਼ਰੂਰੀ ਸੋਹਣੀਏ। ਲਓ ਜੀ, ਇੱਕ ਮੇਰਾ ਪਾਰਟ ਸੀਗਾ ਅਤੇ ਤਾੜੀ ਥੋੜ੍ਹੀ ਜਿਹੀ ਸਲੋ ਜਿਹੀ ਆਈ ਹੈ ਨਾ।
ਬਹੁਤ ਵਧੀਆ।
ਮੈਂ ਇੱਕ ਤੁਹਾਨੂੰ ਰਚਨਾ ਜੀ। ਇਸ਼ਕ ਤੇਰੇ ਵਿੱਚ ਹੋ ਜਾਏ ਖਤਮ ਕਹਾਣੀ ਵੇ ਸੱਜਣਾ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਸੱਜਣਾ। ਇਸ਼ਕ ਤੇਰੇ ਵਿੱਚ ਹੋ ਜਾਏ ਖਤਮ ਕਹਾਣੀ ਵੇ ਸੱਜਣਾ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਸੱਜਣਾ। ਹੋ ਉੱਡੀਆਂ ਜੇ ਨਾ ਨੀਂਦਾਂ ਫਿਰ ਕੀ ਫਾਇਦਾ ਇਸ਼ਕੇ ਦਾ, ਓਏ ਸੌਖੇ ਯਾਰ ਨਾ ਮਿਲਦੇ ਔਖਾ ਕਾਇਦਾ ਇਸ਼ਕੇ ਦਾ। ਹੋ ਉੱਡੀਆਂ ਜੇ ਨਾ ਨੀਂਦਾਂ ਫਿਰ ਕੀ ਫਾਇਦਾ ਇਸ਼ਕੇ ਦਾ, ਸੌਖੇ ਯਾਰ ਨਾ ਮਿਲਦੇ ਔਖਾ ਕਾਇਦਾ ਇਸ਼ਕੇ ਦਾ। ਅੱਖੀਆਂ ਵਿੱਚੋਂ ਸੁੱਕ ਗਿਆ ਹੁਣ ਪਾਣੀ ਵੇ ਸੱਜਣਾ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਸੱਜਣਾ, ਜਾਣੀ ਵੇ ਸੱਜਣਾ। ਹੋ ਮੁੱਕ ਗਈਆਂ ਸਭ ਲੋੜਾਂ ਤੇਰਾ ਆਉਣਾ ਬਾਕੀ ਐ, ਕਮਲੀ ਰਮਲੀ ਝੱਲੀ ਨੂੰ ਗਲ ਲਾਉਣਾ ਬਾਕੀ ਹੈ। ਹੋਏ ਮੁੱਕ ਗਈਆਂ ਸਭ ਲੋੜਾਂ, ਤੇਰਾ ਆਉਣਾ ਬਾਕੀ ਹੈ। ਕਮਲੀ ਰਮਲੀ ਝੱਲੀ ਨੂੰ ਗਲ ਲਾਉਣਾ ਬਾਕੀ ਹੈ। ਕੀਮਤ ਭਾਰੀ ਪੈਂਦੀ ਬੜੀ ਚੁਕਾਣੀ ਵੇ ਸੱਜਣਾ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਸੱਜਣਾ।
ਵਾਹ ਜੀ।
ਲਓ ਜੀ, ਇਹ ਮੇਰੀ ਰਚਨਾ ਸੀ। ਰਚਨਾ ਮਤਲਬ ਬੜੀ ਇਹ ਤੇ ਗੀਤ ਡਰਿੰਕ ਹੈ ਜੀ ਔਰ ਫਾਈਨ ਟੋਨ ਵੱਲੋਂ ਆਇਆ ਤੇ ਅੱਗੇ ਵਿਵੇਕ ਜੀ ਦੱਸ ਦੇਣਗੇ। ਤੇ ਵਿਵੇਕ ਜੀ ਦੇ ਜਿਹੜੇ ਫਾਦਰ ਸਾਹਿਬ, ਉਹਨਾਂ ਤੋਂ ਅਸੀਂ ਪੜ੍ਹੇ ਹਾਂ, ਤਦ ਕਰਕੇ ਮੈਂ ਇਹ ਲੈ ਕੇ ਆਇਆ ਰਚਨਾ ਇੱਦਾਂ ਦੀ, ਕਿਉਂਕਿ ਅਸੀਂ ਸਿੱਖਿਆ ਹੀ ਉਹਨਾਂ ਤੋਂ ਇਹੋ ਜਿਹਾ ਕੁਛ ਹੈ। ਤੇ ਗਾਣੇ ਜਿਹੜੇ ਇੱਦਾਂ ਦੇ ਉਹ ਥੋੜ੍ਹੀ ਇੱਕ ਆਪਦਾ ਟਰੈਕ ਬਣਾ ਰਹੇ ਆ, ਕਿਉਂਕਿ ਜਿੰਨਾ ਚਿਰ ਸਿੰਗਰ ਦੀ ਪਹਿਚਾਣ ਨਹੀਂ ਬਣਦੀ, ਓਨਾ ਚਿਰ ਇਹ ਜਿਹੜੀ ਰੂਹਦਾਰੀ ਦੀਆਂ ਚੀਜ਼ਾਂ ਕੋਈ ਸੁਣਦਾ ਹੀ ਨਹੀਂ। ਇਹ ਕੌੜਾ ਸੱਚ ਹੈ ਜੀ। ਤੇ ਤਦ ਕਰਕੇ ਕੋਸ਼ਿਸ਼ ਕਰਦੇ ਪਏ ਆ ਜੀ। ਧੰਨਵਾਦ ਜੀ।